ਜਦੋਂ ਤਿਉਹਾਰ ਸ਼ੁਰੂ ਹੁੰਦੇ ਆ, ਉਦੋਂ ਫਿਰ ਦੁੱਧ ਨੂੰ ਬਦਨਾਮ ਕਰਨ ਲਈ ਨਾ ਇਹੋ ਜਿਹੇ ਮਤਲਬ ਪ੍ਰਚਾਰ ਸ਼ੁਰੂ ਹੋ ਜਾਂਦਾ, ਕਿਉਂਕਿ ਦੁੱਧ ਤੋਂ ਬਣੇ ਪ੍ਰੋਡਕਟ ਆ, ਉਹਦੀ ਜਗ੍ਹਾ ਡਰਾਈ ਫਰੂਟ ਜਾਂ ਚਾਕਲੇਟ ਵਾਲੀ ਕੰਪਨੀਆਂ ਨੇ ਲੈ ਲਈ ਜੀ। ਇਹ ਜਿਹੜੇ ਐਡੇ ਗਲਤ ਤੱਥ ਆ, ਸਾਨੂੰ ਅਫਸੋਸ ਹੈ ਇੱਕ ਬਹੁਤ ਵਧੀਆ ਲੀਡਿੰਗ ਅਖਬਾਰ ਨੇ ਇਹ 'ਚ ਗਲਤ ਅੰਕੜੇ ਦਿੱਤੇ ਜਿੱਥੋਂ ਇਹ ਕੰਮ ਸ਼ੁਰੂ ਹੋਇਆ, ਕਿਉਂਕਿ ਉਹਨੇ ਅੰਕੜੇ ਦਿੱਤੇ ਜੀ ਵੀ ਪੰਜਾਬ ਦੇ ਵਿੱਚ 16 ਲੱਖ ਲੀਟਰ ਦੁੱਧ ਪੈਦਾ ਹੁੰਦਾ ਤੇ ਬਾਕੀ ਨਕਲੀ ਆ। 30 ਲੱਖ ਲੀਟਰ ਤੱਕ ਇਕੱਲਾ ਵੇਰਕਾ ਹੀ ਲੈਂਦਾ, ਉਹ 16 ਲੱਖ ਕਹਿ ਰਿਹਾ ਤੇ 30 ਲੱਖ ਤੱਕ ਇਕੱਲਾ ਕੋਆਪਰੇਟਿਵ ਵੇਰਕਾ ਹੀ ਲੈ ਰਿਹਾ, 10-12 ਲੱਖ ਨੈਸਲੇ ਲੈ ਰਿਹਾ। ਜਿੰਨਾ ਦੁੱਧ ਤਿੰਨ ਗਾਈਆਂ ਦਿੰਦੀਆਂ ਸੀਗੀਆਂ 20 ਸਾਲ ਪਹਿਲਾਂ, ਉਹਨਾਂ ਅੱਜ ਇੱਕ ਗਾਂ ਦਿੰਦੀ ਹੈ, ਇੰਨੀ ਪ੍ਰੋਡਕਸ਼ਨ ਵੱਧ ਗਈ ਇੱਕ ਗਾਂ ਜਾਨ। ਪੰਜਾਬ ਦਾ ਦੁੱਧ ਤਾਂ ਬਹੁਤ ਮਤਲਬ ਯੂਰਪੀਅਨ ਸਟੈਂਡਰਡ ਦਾ ਦੁੱਧ ਹੈ ਜੀ, ਔਰ ਲੋਕਾਂ ਨੂੰ ਅੱਖਾਂ ਮੀਚ ਕੇ ਵਧੀਆ ਕੰਪਨੀ ਦਾ ਦੁੱਧ ਪੀਣਾ ਚਾਹੀਦਾ।
ਸਤਿ ਸ਼੍ਰੀ ਅਕਾਲ ਜੀ। ਅੱਜ ਕੱਲ੍ਹ ਸੋਸ਼ਲ ਮੀਡੀਆ ਦੇ ਉੱਪਰ ਦੁੱਧ ਨੂੰ ਲੈ ਕੇ ਕਈ ਤਰ੍ਹਾਂ ਦੇ ਜਿਹੜੇ ਕਿ ਤੱਥ ਹੈਗੇ ਨੇ ਪੇਸ਼ ਕੀਤੇ ਜਾ ਰਹੇ ਨੇ ਕਿ ਦੁੱਧ ਦੇ ਵਿੱਚ ਮਿਲਾਵਟ ਹੈਗੀ ਹੈ, ਪੰਜਾਬ ਦੇ ਵਿੱਚ ਓਨੀ ਪ੍ਰੋਡਕਸ਼ਨ ਨਹੀਂ ਹੋ ਰਹੀ ਜਿੰਨੇ ਕਿ ਦੁੱਧ ਦੀ ਖਪਤ ਹੋ ਰਹੀ ਹੈ। ਇਹਨਾਂ ਤਮਾਮ ਤੱਥਾਂ ਦੇ ਉੱਪਰ ਸਾਡੇ ਨਾਲ ਗੱਲਬਾਤ ਕਰਨਗੇ ਪ੍ਰੋਗਰੈਸਿਵ ਡੇਅਰੀ ਫਾਰਮਿੰਗ ਦੇ ਪ੍ਰੈਜ਼ੀਡੈਂਟ ਦਲਜੀਤ ਸਿੰਘ ਨਾਲ ਸਾਡੇ ਨਾਲ ਮੌਜੂਦ ਨੇ। ਦਲਜੀਤ ਸਿੰਘ ਜੀ, ਜਿਸ ਤਰ੍ਹਾਂ ਦੇ ਨਾਲ ਜੋ ਤੱਥ ਪੇਸ਼ ਕੀਤੇ ਜਾ ਰਹੇ ਨੇ ਸੋਸ਼ਲ ਮੀਡੀਆ ਦੇ ਉੱਪਰ, ਉਹਨਾਂ ਦੇ ਬਾਰੇ ਪਹਿਲਾਂ ਕੀ ਤੁਹਾਡਾ ਰਿਐਕਟ ਹੈ?
ਉਹਦੇ ਬਾਬਤ ਅਸੀਂ ਅੱਜ ਪ੍ਰੈਸ ਕਾਨਫਰੰਸ ਕੀਤੀ ਹੈ ਜੀ। ਇਹ ਜਿਹੜੇ ਨੇ ਇਹ ਕੰਮ ਸ਼ੁਰੂ ਹੁੰਦਾ ਜਦੋਂ ਤਿਉਹਾਰ ਸ਼ੁਰੂ ਹੁੰਦੇ ਆ, ਉਦੋਂ ਫਿਰ ਦੁੱਧ ਨੂੰ ਬਦਨਾਮ ਕਰਨ ਲਈ ਨਾ ਇਹੋ ਜਿਹੇ ਮਤਲਬ ਪ੍ਰਚਾਰ ਸ਼ੁਰੂ ਹੋ ਜਾਂਦਾ, ਕਿਉਂਕਿ ਦੁੱਧ ਤੋਂ ਬਣੇ ਪ੍ਰੋਡਕਟ ਆ, ਉਹਦੀ ਜਗ੍ਹਾ ਡਰਾਈ ਫਰੂਟ ਜਾਂ ਚਾਕਲੇਟ ਵਾਲੀ ਕੰਪਨੀਆਂ ਨੇ ਲੈ ਲਈ ਜੀ। ਅਸੀਂ ਇਹ ਜਿਹੜੇ ਐਡੇ ਗਲਤ ਤੱਥ ਆ, ਸਾਨੂੰ ਅਫਸੋਸ ਹੈ ਇੱਕ ਬਹੁਤ ਵਧੀਆ ਲੀਡਿੰਗ ਅਖਬਾਰ ਨੇ ਇਹ 'ਚ ਗਲਤ ਅੰਕੜੇ ਦਿੱਤੇ ਜਿੱਥੋਂ ਇਹ ਕੰਮ ਸ਼ੁਰੂ ਹੋਇਆ। ਉਹਨਾਂ ਦੇ ਪੱਤਰਕਾਰ ਨੂੰ ਵੀ ਅਸੀਂ ਨੋਟਿਸ ਭੇਜ ਰਹੇ ਹਾਂ ਵੀ ਜਾਂ ਤਾਂ ਉਹ ਆਪਣਾ ਆ ਕੇ ਸਪਸ਼ਟੀਕਰਨ ਦੇਵੇ, ਨਹੀਂ ਇਹ ਲੋਕਾਂ ਨੂੰ ਮਤਲਬ ਇੱਕ ਵਧੀਆ ਜਿਹੜਾ ਅੰਮ੍ਰਿਤ ਹੈਗਾ ਵਾ ਉਹਨੂੰ ਉਹਦੇ ਤੋਂ ਦੂਰ ਨਾ ਕਰੇ, ਕਿਉਂਕਿ ਉਹਨੇ ਅੰਕੜੇ ਦਿੱਤੇ ਜੀ ਵੀ ਪੰਜਾਬ ਦੇ ਵਿੱਚ 16 ਲੱਖ ਲੀਟਰ ਦੁੱਧ ਪੈਦਾ ਹੁੰਦਾ ਤੇ ਬਾਕੀ ਨਕਲੀ ਆ। ਉਹਨੂੰ ਵਿਚਾਰੇ ਨੂੰ ਇਹ ਨਹੀਂ ਪਤਾ ਵੀ ਜਿਹੜਾ ਪੰਜਾਬ ਦੇ ਵਿੱਚ 3 ਕਰੋੜ ਤੋਂ ਵੱਧ ਲੀਟਰ, 3 ਕਰੋੜ ਲੀਟਰ ਤੋਂ ਵੱਧ ਡੇਲੀ ਪੈਦਾ ਹੁੰਦਾ, ਜਿਹਦੇ 'ਚ 1.5 ਕਰੋੜ ਲੀਟਰ ਆ ਜਿਹੜਾ ਲੋਕ ਆਪਣੇ ਆਪਦੇ ਪੀਣ ਲਈ ਪੈਦਾ ਕਰਦੇ ਆ ਜਾਂ ਉੱਥੇ ਪਿੰਡ 'ਚ ਖਪਤ ਹੋ ਜਾਂਦਾ ਵਾ, ਤੇ ਜਿਹੜਾ 1.5 ਕਰੋੜ ਲੀਟਰ ਆ ਉਹ 'ਚ 75 ਲੱਖ ਲੀਟਰ ਆ ਜਿਹੜਾ ਉਹ ਆਰਗੇਨਾਈਜ਼ ਸੈਕਟਰ ਕੋਲ ਆਉਂਦਾ ਜੀ। ਉਹਦੇ ਵਿੱਚ ਜਿਵੇਂ ਵੇਰਕਾ 30 ਲੱਖ ਲੀਟਰ ਤੱਕ ਇਕੱਲਾ ਵੇਰਕਾ ਹੀ ਲੈਂਦਾ, ਉਹ 16 ਲੱਖ ਕਹਿ ਰਿਹਾ ਤੇ 30 ਲੱਖ ਤੱਕ ਇਕੱਲਾ ਕੋਆਪਰੇਟਿਵ ਵੇਰਕਾ ਹੀ ਲੈ ਰਿਹਾ, 10-12 ਲੱਖ ਨੈਸਲੇ ਲੈ ਰਿਹਾ, ਅਮੁੱਲ ਲੈ ਰਿਹਾ, ਬਾਨੀ ਲੈ ਰਿਹਾ, ਸੁਪਰ ਲੈ ਰਿਹਾ ਦੁੱਧ। ਇਹ ਸਾਰਾ ਰਲਾ ਮਿਲਾ ਕੇ ਜੀ ਜਿਹੜੇ ਕੰਪਨੀਆਂ ਕੋਲ 75 ਕੁ ਲੱਖ ਲੀਟਰ ਦੁੱਧ ਆਉਂਦਾ ਜੀ। 75 ਕੁ ਲੱਖ ਲੀਟਰ ਦੁੱਧ ਆ ਜਿਹੜਾ ਦੋਧੀ, ਆਪਾਂ ਦੇਖਦੇ ਹਾਂ ਵੀ ਸ਼ਹਿਰਾਂ 'ਚ ਜ਼ਿਆਦਾ ਦੋਧੀ ਦੁੱਧ ਲੈ ਕੇ ਆਉਂਦੇ ਆ ਜਾਂ ਹਲਵਾਈ, ਤੇ 3 ਕਰੋੜ ਲੀਟਰ ਤੋਂ ਵੱਧ ਸਾਡੀ ਪ੍ਰੋਡਕਸ਼ਨ ਔਰ ਪੰਜਾਬ ਪਹਿਲੀਆਂ ਪੰਜਾਂ ਸਟੇਟਾਂ 'ਚ ਆਉਂਦਾ ਪ੍ਰੋਡਕਸ਼ਨ ਦੇ। ਔਰ ਮੈਂ ਵੀ ਕਹਿਣਾ ਚਾਹੁੰਦਾ ਵੀ ਘੱਟੋ ਘੱਟ ਪੰਜਾਬ ਦੇ ਵਿੱਚ ਅੱਜ ਤੋਂ ਪਹਿਲਾਂ ਜਿਹੜੀ 15 ਸਾਲ ਪਹਿਲਾਂ ਜਿੰਨਾ ਦੁੱਧ ਤਿੰਨ ਗਾਈਆਂ ਦਿੰਦੀਆਂ ਸੀਗੀਆਂ 20 ਸਾਲ ਪਹਿਲਾਂ, ਉਹਨਾਂ ਅੱਜ ਇੱਕ ਗਾਂ ਦਿੰਦੀ ਹੈ, ਇੰਨੀ ਪ੍ਰੋਡਕਸ਼ਨ ਵੱਧ ਗਈ ਇੱਕ ਗਾਂ ਜਾਨਵਰ ਦੀ।
ਇਹ ਵੀ ਇਲਜ਼ਾਮ ਲੱਗਦੇ ਨੇ ਕਿ ਦੁੱਧ ਦੀ ਜਿਹੜੀ ਹੈ ਉਹ ਪ੍ਰੋਡਕਸ਼ਨ ਵਧਾਉਣ ਦੇ ਲਈ ਮੱਝਾਂ ਨੂੰ ਜਿਹੜੇ ਕਿ ਇੰਜੈਕਸ਼ਨ ਲਗਾਇਆ ਜਿਸ ਦਾ ਹਿਊਮਨ ਬੋਡੀ ਦੇ ਉੱਪਰ ਕਾਫੀ ਮਾੜਾ ਇਫੈਕਟ ਪੈ ਰਿਹਾ।
ਨਹੀਂ, ਦੁੱਧ ਦੀ ਪ੍ਰੋਡਕਸ਼ਨ ਵਧਾਉਣ ਲਈ ਕੋਈ ਇੰਜੈਕਸ਼ਨ ਨਹੀਂ ਹੈਗਾ ਜੀ, ਨਾ ਇਹ ਕੋਈ ਮਤਲਬ ਗਲਤ ਪ੍ਰਚਾਰ ਕੀਤਾ ਜਾਂਦਾ। ਦੁੱਧ ਦੇ ਲਈ ਤਾਂ ਲੋਕ ਜਿਵੇਂ ਹੁਣ ਪੈਦਾ ਵਧੀਆ ਫੀਡ ਦਿੰਦੇ ਆ, ਨਿਊਟ੍ਰੀਸ਼ਨ ਬਹੁਤ ਵਧੀਆ ਹੋ ਗਈ, ਐਨੀਮਲ ਨਿਊਟ੍ਰੀਸ਼ਨ ਉਹਦੇ ਵਿੱਚ ਤੁਸੀਂ ਵਧੀਆ ਸਾਈਲੇਜ, ਵਧੀਆ ਵਿਟਾਮਿਨ, ਮਿਨਰਲ, ਵਧੀਆ ਫੀਡ ਦੇ, ਵਧੀਆ ਪ੍ਰੋਟੀਨ, ਸਟਾਰਚ, ਹਰ ਚੀਜ਼ ਦਾ ਧਿਆਨ ਰੱਖਿਆ, ਅਫਲਾਟੌਕਸਿਨ ਨਾ ਆਵੇ ਫੀਡ ਦੇ ਵਿੱਚ ਤਾਂ ਕਿ ਦੁੱਧ ਦੇ ਵਿੱਚ ਵੀ ਨਾ ਆਵੇ। ਪੰਜਾਬ ਦਾ ਦੁੱਧ ਤਾਂ ਬਹੁਤ ਮਤਲਬ ਯੂਰਪੀਅਨ ਸਟੈਂਡਰਡ ਦਾ ਦੁੱਧ ਹੈ ਜੀ, ਔਰ ਲੋਕਾਂ ਨੂੰ ਅੱਖਾਂ ਮੀਚ ਕੇ ਵਧੀਆ ਕੰਪਨੀ ਦਾ ਦੁੱਧ ਪੀਣਾ ਚਾਹੀਦਾ, ਵਧੀਆ ਕੰਪਨੀਆਂ ਦੇ ਪ੍ਰੋਡਕਟ ਲੈਣੇ ਚਾਹੀਦੇ ਆ। ਬਚਣਾ ਚਾਹੀਦਾ ਖੁੱਲ੍ਹੇ ਪ੍ਰੋਡਕਟਾਂ ਤੋਂ, ਜਿਹੜੇ ਖੁੱਲ੍ਹੇ ਪਨੀਰ, ਖੁੱਲ੍ਹੇ ਚੀਜ਼ਾਂ, ਜਿਹੜਾ ਖੁੱਲ੍ਹਾ ਘਿਓ, ਮਤਲਬ ਜਾਂ ਤਾਂ ਲਓ ਵੀ ਤੁਹਾਨੂੰ ਪਤਾ ਰਿਪਿਊਟਡ ਆ ਜਿਹੜਾ ਜ਼ਿੰਮੇਵਾਰ ਆ। ਜਿਹੜਾ ਤੁਸੀਂ ਜਾ ਕੇ ਮਤਲਬ ਆਮ ਜਿੱਥੇ ਤੁਹਾਨੂੰ ਪਤਾ ਹੀ ਨਹੀਂ ਹੈ ਵੀ ਇਹਦੇ ਕੋਲ ਕੀ ਵਿਕ ਰਿਹਾ, 325 ਰੁਪਏ ਵਾਲਾ ਪਨੀਰ ਮਾਰਕੀਟ 'ਚ 250 ਰੁਪਏ ਦਾ ਵਿਕ ਰਿਹਾ ਜੀ, ਉਹ 150 ਦਾ ਬਣਦਾ ਹੋਊਗਾ, ਤੁਸੀਂ ਉਹ ਲਓਗੇ ਤਾਂ ਜ਼ਹਿਰ ਆ ਨਿਰੀ, ਠੀਕ ਹੈ ਜੀ। ਉਹ ਚੱਲ ਰਿਹਾ ਨਕਲੀ ਨਕਲੀ, ਉਹ ਅੱਜ ਵੀ ਧੜੱਲੇ ਨਾਲ ਪਨੀਰ ਵਿਕ ਰਿਹਾ, ਧੜੱਲੇ ਨਾਲ ਫੈਕਟਰੀਆਂ ਚੱਲ ਰਹੀਆਂ ਨੇ, ਕੋਈ ਉਹਨਾਂ 'ਤੇ ਕਾਰਵਾਈ ਨਹੀਂ ਹੈਗੀ। ਅਸੀਂ ਤਾਂ ਥੱਕ ਗਏ ਚੀਜ਼ਾਂ ਦੇ ਵਰ ਲੜ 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 ਕੇ। ਅਸੀਂ ਇਹ ਕਹਿੰਦੇ ਵੀ ਪਰ ਇਹਦਾ ਹੱਲ ਇੱਕੋ ਹੀ ਆ ਵੀ ਤੁਸੀਂ ਜਿਹੜੇ ਵਧੀਆ ਕੰਮ ਕਰਦੇ ਆ, ਜਿਹੜੀਆਂ ਵਧੀਆ ਕੰਪਨੀ ਜਿਨ੍ਹਾਂ ਦੇ ਪੈਕਟ ਬੰਦ ਆ, ਉਹ 'ਤੇ ਲਿਖਿਆ ਤਾਂ ਹੋਇਆ ਵੀ ਇਹ ਵੇਰਕਾ ਦਾ ਪਨੀਰ ਆ, ਵੇਰਕਾ ਦਾ ਪ੍ਰੋਡਕਟ ਆ ਜਾਂ ਫਲਾਨਾ, ਉਹ 'ਤੇ ਲਿਖਿਆ, ਉਹ ਜ਼ਿੰਮੇਵਾਰ ਆ ਇਸ ਲਈ ਜੇ ਉਹ ਕਿਤੇ ਗਲਤ ਕਰਨਗੇ। ਉਹਨਾਂ ਦੇ ਪ੍ਰੋਡਕਟ ਲਓ ਜਿਹੜੇ ਉਹ ਬੜੇ ਵਧੀਆ ਮਾਪਦੰਡਾਂ ਨਾਲ ਚੈੱਕ ਕਰਕੇ ਲੈਂਦੇ ਆ, ਅਤੇ ਤੁਸੀਂ ਘੱਟੋ ਘੱਟ ਜਿਹੜੇ ਖੁੱਲ੍ਹੇ ਜਿਹੜੇ ਪ੍ਰੋਡਕਟ ਆ ਉਹਨਾਂ ਤੋਂ ਕਿਨਾਰਾ ਕਰੋਗੇ ਤਾਂ ਹੀ ਜਾ ਕੇ ਅਡਲਟਰੇਸ਼ਨ ਬੰਦ ਹੋਣੀ ਹੈ ਜੀ।
ਸੋ ਅੱਜ ਦੇ ਦੌਰ 'ਚ ਇਹੋ ਜਿਹਾ ਹੋ ਚੁੱਕਿਆ ਕਿ ਅਸਲੀ ਔਰ ਨਕਲੀ ਦੀ ਪਹਿਚਾਣ ਕਰਨਾ ਬਹੁਤ ਮੁਸ਼ਕਲ ਹੋ ਗਿਆ ਤੇ ਲੋਕੀ ਭਰਮ ਦੇ ਵਿੱਚ ਪਏ ਨੇ ਤੇ ਉਹਨਾਂ ਦਾ ਹੁਣ ਮਿਲਕ ਪ੍ਰੋਡਕਟ ਜਿਹੜੇ ਹੈਗੇ ਨੇ ਉਹਨਾਂ ਤੋਂ ਰੁਝਾਨ ਘੱਟ ਕੇ ਡਰਾਈ ਫਰੂਟ ਵੱਲ ਜ਼ਿਆਦਾ ਹੋ ਗਿਆ। ਇਹਦਾ ਇਸ ਚੀਜ਼ ਦਾ ਕਿੰਨਾ ਇਫੈਕਟ ਪਿਆ ਤੁਹਾਡੇ ਡੇਅਰੀ ਐਸੋਸੀਏਸ਼ਨ?
ਨਹੀਂ, ਬਹੁਤ ਜ਼ਿਆਦਾ ਫਰਕ ਪਿਆ ਜੀ। ਜੇ ਕਿਤੇ ਹੁਣ ਚੰਗੇ ਦੁੱਧ ਦੀ ਤੁਸੀਂ ਇਹੀ ਜਿਹੜਾ ਦੁੱਧ ਇੱਥੇ ਤਿਉਹਾਰਾਂ 'ਚ ਵਰਤੇ ਹੋਵੇ, ਸਾਡਾ ਦੁੱਧ ਦਾ ਰੇਟ ਫਾਰਮਰਾਂ ਨੂੰ ਵਧੀਆ ਮਿਲੇ ਜੀ। ਨਹੀਂ, ਫਾਰਮਰਾਂ ਨੂੰ ਵਧੀਆ ਰੇਟ ਨਹੀਂ ਮਿਲਦਾ। ਤੁਸੀਂ ਇੱਕ ਦੇਖੋ ਕਿੱਡੀ ਮਾੜੀ ਖਬਰ ਚਲਾਈ ਜਾ ਰਹੀ ਹੈ। ਉਹ ਕਹਿੰਦੇ WHO the report ਆ ਜੀ, ਇੰਨੇ 2000 ਇੰਨੇ ਤੱਕ ਇਹ ਲੋਕਾਂ ਨੂੰ ਕੈਂਸਰ ਹੋ ਜੂ, ਫਲਾਨਾ ਹੋ ਜੂ। ਉਹ ਭਾਰਤ ਸਰਕਾਰ ਨੇ 19/1/2023 ਨੂੰ ਆਪਣੇ ਇਹ ਜਾਰੀ ਕੀਤਾ ਲੈਟਰ ਵੀ ਅਸੀਂ WTO ਨਾਲ ਬਿਲਕੁਲ ਕਨਫਰਮ ਕਰ ਲਿਆ ਵੀ WTO ਨੇ ਕੋਈ ਇਹੋ ਜਿਹੀ ਲੈਟਰ ਨਹੀਂ ਜਾਰੀ ਕੀਤੀ, ਕੋਈ ਉਹਨਾਂ ਨੇ ਐਡਵਾਈਜ਼ਰੀ ਨਹੀਂ ਜਾਰੀ ਕੀਤੀ ਵੀ ਸਿਰਫ ਫੇਕ ਆ, ਠੀਕ ਹੈ। WTO ਦਾ WHO ਦਾ ਕਹਿੰਦਾ ਵਰਲਡ ਹੈਲਥ ਆਰਗੇਨਾਈਜੇਸ਼ਨ, ਠੀਕ ਹੈ ਜੀ, ਉਹਨੇ ਕੋਈ ਇਹੋ ਜਿਹੀ ਐਡਵਾਈਜ਼ਰੀ ਨਹੀਂ ਜਾਰੀ ਕੀਤੀ। ਉਹਨੂੰ ਆਧਾਰ ਬਣਾ ਕੇ ਹੀ ਇਹ ਗਲਤ ਪ੍ਰਚਾਰ ਕੀਤਾ ਜਾ ਰਿਹਾ ਹੈ ਜੀ।
ਕੌਣ ਕਰ ਰਿਹਾ?
ਇਹੀ ਤਾਂ ਸਮਝ ਨਹੀਂ ਆਉਂਦੀ ਵੀ ਇਹ ਸਾਜ਼ਿਸ਼ ਕਿੱਥੋਂ ਚੱਲਦੀ ਹੈ। ਇਹ ਇੱਕ ਅਖਬਾਰ ਨੇ ਹੁਣ ਚੱਕ ਲਿਆ ਜੀ, ਉਹਨੂੰ ਚੱਕ ਕੇ ਸੋਸ਼ਲ ਮੀਡੀਆ 'ਤੇ ਵੱਖ-ਵੱਖ ਤਰ੍ਹਾਂ ਲੋਕਾਂ ਨੇ, ਚੈਨਲਾਂ ਨੇ ਪ੍ਰਚਾਰਿਤ ਕਰਤਾ। ਚੈਨਲਾਂ ਨੇ ਨਹੀਂ ਦੇਖਿਆ ਵੀ ਇਹ ਬੰਦੇ ਦੀ ਖਬਰ ਸਹੀ ਆ ਕਿ ਨਹੀਂ ਸਹੀ। ਉਹਨਾਂ ਨੇ ਇਹ ਨਹੀਂ ਦੇਖਿਆ ਵੀ 16 ਲੱਖ, ਇੰਨਾ ਵੀ ਨਹੀਂ ਕਿਸੇ ਨੂੰ ਪਤਾ ਵੀ 16 ਲੱਖ ਲੀਟਰ ਦੁੱਧ ਤੇ ਇੱਕ ਕੋਆਪਰੇਟਿਵ 30 ਲੱਖ ਲੀਟਰ ਲੈ ਰਹੀ ਹੈ ਤੇ 16 ਲੱਖ ਨੂੰ ਪ੍ਰਚਾਰ ਕਰੀ ਜਾ ਰਹੇ ਆ।
ਸੋ ਤੁਸੀਂ ਮੰਨਦੇ ਹੋ ਕਿ ਪੰਜਾਬ ਦੇ ਵਿੱਚ ਨਕਲੀ ਦੁੱਧ ਦੀ ਵੱਧ ਖਪਤ ਹੈ?
ਮੈਂ ਕਹਿੰਦਾ ਨਹੀਂ, ਵੱਧ ਖਪਤ ਨਹੀਂ ਹੈ ਜੀ, ਖਪਤ ਹੈ। ਪੰਜਾਬ ਸਭ ਤੋਂ ਘੱਟ ਨਕਲੀ ਦੁੱਧ ਆ ਦੇਸ਼ ਦੇ ਵਿੱਚ, ਪੰਜਾਬ ਦੇ ਵਿੱਚ। ਪੰਜਾਬ ਦਾ ਦੁੱਧ ਸਭ ਤੋਂ ਵਧੀਆ ਦੁੱਧ ਆ ਜੀ। ਪੰਜਾਬ ਦਾ ਜਿਹੜਾ ਨਕਲੀ ਦੁੱਧ ਸਾਰੇ ਦੇਸ਼ ਦੇ ਵਿੱਚ ਆ। ਮੈਂ ਕਹਿੰਦਾ ਜਿਹੜਾ ਨਕਲੀ ਹੈਗਾ ਜੀ, ਉਹਨੂੰ ਪਹਿਚਾਨਣ ਦੀ ਲੋੜ ਆ। ਖੁੱਲ੍ਹਾ ਆਉਂਦਾ, ਖੁੱਲ੍ਹੇ ਮਿਲਕ ਪ੍ਰੋਡਕਟ ਜਿਹੜੇ ਆ ਰਹੇ ਆ, ਉਹ ਸ਼ਰੇਆਮ ਧੜੱਲੇ ਨਾਲ ਵਿਕ ਰਹੇ ਆ। ਮਾਫੀਆ ਵਾ ਉਹ ਬਹੁਤ, ਉਹਨੇ ਵੇਚੀ ਜਾਣਾ, ਉਹਨੂੰ ਸਰਕਾਰ ਜਾਂ ਡਿਪਾਰਟਮੈਂਟਾਂ ਕੁਛ ਨਹੀਂ ਕਰਦੇ, ਉਹਨਾਂ ਨੂੰ ਸਰਕਾਰ ਨੂੰ ਨੱਥ ਪਾਉਣੀ ਚਾਹੀਦੀ ਹੈ। ਅਤੇ ਪਰ ਤੁਸੀਂ ਇਹਦਾ ਹੱਲ ਇਹੀ, ਅਸੀਂ ਤਾਂ ਇਹ ਦੇਖ ਲਿਆ ਵੀ ਘੱਟੋ ਘੱਟ ਵਧੀਆ ਜਿਹੜੇ ਹੈਗੇ ਆ ਉਹਨਾਂ ਨੂੰ ਪ੍ਰਮੋਟ ਕਰੋ ਜੀ।
ਸੋ ਤੁਸੀਂ ਕੀ ਮੰਨ ਕੇ ਜਿਹੜੇ ਪੈਕਡ ਚੀਜ਼ਾਂ ਹੈਗੀਆਂ, ਸਿਰਫ ਉਹਨਾਂ ਦੀ ਹੀ ਵਰਤੋਂ ਕੀਤੀ ਜਾਵੇ ਜਿਹੜੇ ਆਮ ਹੈਗੇ ਨੇ। ਕਿਵੇਂ ਜਿਹੜੇ ਨਕਲੀ ਚੀਜ਼ਾਂ ਹੈਗੀਆਂ ਲੋਕਾਂ ਤੱਕ ਪਹੁੰਚ ਰਹੀਆਂ ਹੈਗੀਆਂ ਨੇ?
ਦੇਖੋ, ਬਚਣ ਦਾ ਤਰੀਕਾ ਤਾਂ ਇਹੀ ਹੈ ਜੀ ਵੀ ਜਿਹੜਾ ਪੈਕਟ ਪ੍ਰੋਡਕਟ ਆ ਉਹਨੂੰ ਯੂਜ਼ ਕੀਤਾ ਜਾਵੇ, ਜਾਂ ਜਿਹੜਾ ਫਾਰਮਰ ਆਪਦੇ ਪ੍ਰੋਡਕਟ ਲੈ ਕੇ ਆਉਂਦਾ ਬਣਾ ਕੇ, ਪਤਾ ਵੀ ਇਹਦੇ ਕੋਲ ਫਾਰਮ ਆ, ਜਾਂ ਜਿਹੜਾ ਹਲਵਾਈ ਕਹਿੰਦਾ ਜੀ ਮੈਂ ਦੁੱਧ ਲੈਂਦਾ, ਮੈਂ ਦੁੱਧ ਇਹ ਫਾਰਮਰ ਤੋਂ ਲੈਂਦਾ 5 ਕੁਇੰਟਲ 7 ਕੁਇੰਟਲ, ਉਹਤੇ ਲਿਖ ਕੇ ਲਾਇਆ ਵੀ ਮੇਰੇ ਕੋਲ ਇੰਨਾ ਦੁੱਧ ਮੈਂ ਲੈਂਦਾ ਵਾ, ਉਹ ਠੀਕ ਹੈ। ਜਿਹੜੇ ਹੁਣ ਹਲਵਾਈ 2 ਕਿਲੋ ਦੁੱਧ ਵੀ ਨਹੀਂ ਲੈਂਦਾ, ਜਾਂ ਜਿਹੜਾ ਦੁਕਾਨਦਾਰ ਬੈਠਾ ਦੁੱਧ ਨਹੀਂ ਲੈਂਦਾ, ਪਨੀਰ ਉਹਦੇ ਕੋਲੋਂ ਬਣਿਆ ਬਣਾਇਆ ਆ ਰਿਹਾ, ਉਹਦੇ ਕੋਲੋਂ ਕਾਨਪੁਰ ਤੋਂ ਪੇਪਰ ਮਿਕਸ ਖੋਆ ਰਿਹਾ, ਠੀਕ ਹੈ ਜੀ, ਉਹ ਚੀਜ਼ਾਂ ਲੈ ਰਿਹਾ ਵਾ, ਉਹਨੂੰ ਸਵਾਲ ਕਰੋ ਤੇਰਾ ਦੁੱਧ ਕਿਹੜੇ ਫਾਰਮਰ ਤੋਂ ਆਉਂਦਾ ਸੀ, ਤਸੱਲੀ ਕਰਨੀ ਆ ਆਪਦੀ, ਤੇ ਅਸੀਂ ਤੇਰਾ ਦੇਖਣਾ ਵੀ ਤੂੰ ਦੁੱਧ ਲੈ ਕੇ ਖੋਆ ਬਣਾਉਣਾ ਕਿ ਨਕਲੀ ਖੋਆ ਲੈਣਾ, ਤੂੰ ਜਿਹੜਾ ਪਨੀਰ ਆ ਤੇਰਾ ਕਿੱਥੋਂ ਆਉਂਦਾ ਵਾ। ਜੇ ਉਹਦਾ ਪਨੀਰ ਸਪਲਾਈ ਹੋ ਰਿਹਾ, ਜਦੋਂ 250 ਰੁਪਏ ਕਿਲੋ ਵਾਲਾ ਪਨੀਰ ਸਪਲਾਈ ਹੋ ਰਿਹਾ, ਉਹ 200 ਰੁਪਏ ਨੂੰ ਉਹਨੂੰ ਦੁਕਾਨਦਾਰ ਨੂੰ ਮਿਲ ਰਿਹਾ, 150 'ਚ ਬਣਦਾ ਹੋਊਗਾ ਉਹ ਜਿਹਨੇ ਬਣਾ ਕੇ ਭੇਜਿਆ, ਉਹਨੇ ਨਕਲੀ ਜਿਹੜਾ ਡੇਟ ਲੰਘੀ ਆ ਮਿਲਕ ਪਾਊਡਰ ਅਤੇ ਕੈਮੀਕਲ ਨਾਲ ਉਹ ਤਿਆਰ ਕੀਤਾ। ਤਾਂ ਪੰਜਾਬ 'ਚ ਵੀ ਸ਼ਰੇਆਮ ਚੱਲਦਾ, ਸਾਰੇ ਦੇਸ਼ 'ਚ ਚੱਲਦਾ। ਅਸੀਂ ਵੀ ਇਹਦੇ ਖਿਲਾਫ ਮੁਹਿੰਮ ਛੇੜੀ। ਅਸੀਂ ਤਾਂ ਤਾਂ ਕੀਤਾ ਵੀ ਗਲਤ ਅੰਕੜੇ ਪੇਸ਼ ਕਰਕੇ ਲੋਕਾਂ ਨੂੰ ਦੁੱਧ ਪੀਣ ਤੋਂ ਨਾ ਡਰਾਇਆ ਜਾਵੇ। ਦੁੱਧ ਅੰਮ੍ਰਿਤ ਵਰਗੀ ਚੀਜ਼, ਅੰਮ੍ਰਿਤ ਆ। ਜੇ ਤੁਸੀਂ ਇਹ ਗੱਲ ਕਰੋ ਨਕਲੀ ਹੈ ਕੀ ਨਹੀਂ ਹੈ, ਤੁਹਾਡੇ ਮਸਾਲੇ ਨਕਲੀ ਆ, ਤੁਹਾਡੀਆਂ ਦਾਲਾਂ ਨਕਲੀ ਆ, ਤੁਹਾਡਾ ਹਰ ਚੀਜ਼ ਰਸੋਈ 'ਚੋਂ ਦੀ ਨਕਲੀ ਆ, ਉਹਨੂੰ ਤਾਂ ਕੋਈ ਗੱਲ ਨਹੀਂ ਕਰਦਾ। ਦੁੱਧ ਨੂੰ ਤਾਂ ਤੁਸੀਂ ਐਂ ਕਰ ਸਕਦੇ, ਜੇ ਤਸੱਲੀ ਨਾਲ ਲੈਣਾ ਕਿਸੇ ਵਧੀਆ ਕੰਪਨੀ ਤੋਂ ਲੈ ਲਓ, ਪ੍ਰੋਡਕਟ ਲੈ ਲਓ, ਦੁੱਧ ਲੈ ਲਓ, ਕਿਸੇ ਫਾਰਮਰ ਤੋਂ ਅੱਖਾਂ ਸਾਹਮਣੇ ਲੈ ਲਓ। ਨਾ ਤੁਹਾਡੇ ਕਿਸੇ ਨੇ ਮਸਾਲਾ ਅੱਖਾਂ ਸਾਹਮਣੇ ਬਣਾ ਕੇ ਦੇਣਾ, ਨਾ ਕਿਸੇ ਨੇ ਦਾਲ, ਇਹ ਹਰ ਚੀਜ਼ ਨਕਲੀ ਆ। ਉਹ ਉੱਧਰ ਕੋਈ ਧਿਆਨ ਨਹੀਂ, ਪਰ ਇਹਦੇ 'ਤੇ ਜ਼ੋਰ ਫੋਕਸ ਕੀਤਾ ਜਾਂਦਾ।
ਤਾਂ ਯਾਨੀ ਕਿ ਸਸਤੇ ਦੀ ਆੜ ਦੇ ਵਿੱਚ ਲੋਕਾਂ ਨੂੰ ਗਲਤ ਸਮਾਨ ਵੇਚ ਕੇ ਉਹਨਾਂ ਦੀ ਸਿਹਤ ਨਾਲ ਖਿਲਵਾੜ ਹੋ ਰਿਹਾ।
ਬਿਲਕੁਲ ਬਿਲਕੁਲ। ਔਰ ਸਾਡੇ ਖਪਤਕਾਰ ਨੂੰ ਵੀ ਸਮਝਣਾ ਪਊਗਾ ਜੀ ਵੀ ਉਹਨੂੰ ਵਧੀਆ ਚੀਜ਼ ਦਾ ਵਧੀਆ ਰੇਟ ਦੇਣਾ ਪਊਗਾ। ਉਹ ਸਸਤੇ ਦੇ ਚੱਕਰ 'ਚ ਹੀ ਜਾਂਦਾ। ਅਸੀਂ ਵਿਆਹਾਂ ਦੇ ਵਿੱਚ 20 20 30 30 40 40 ਲੱਖ ਰੁਪਈਆ, 50 50 ਲੱਖ ਖਰਚ ਕਰਦੇ ਹਾਂ। ਉਹਦੇ ਕੈਟਰ ਨੂੰ ਕਹਿੰਦੇ ਜਿਹੜਾ ਸਸਤਾ ਉਹ ਤੂੰ ਭਾਈ ਪਨੀਰ ਲਿਆ। ਉਹ ਕਹਿਣ ਜੀ ਅਸੀਂ ਕੈਟਰਿੰਗ ਕਰਾਉਣੀ ਆ, ਪਰ ਸਾਡਾ ਜਿਹੜਾ ਪਨੀਰ ਯੂਜ਼ ਹੋਊਗਾ ਇਹ ਵਧੀਆ ਕੰਪਨੀ ਦਾ ਹੋਊਗਾ, ਜਾਂ ਸਾਡੇ ਸਾਹਮਣੇ ਅੱਗੇ ਆਪਾਂ ਵਿਆਹਾਂ 'ਚ ਹੁੰਦਾ ਵੀ ਦੁੱਧ 5 ਕੁਇੰਟਲ ਲੱਗੂਗਾ, 10 ਕੁਇੰਟਲ ਲੱਗੂਗਾ, ਦੁੱਧ ਸਾਡੇ ਸਾਹਮਣੇ ਆਊਗਾ, ਖੋਆ ਮਾਰ ਪਨੀਰ ਬਣਾ ਅਤੇ ਇਹ ਪ੍ਰੋਡਕਟ ਯੂਜ਼ ਕਰ ਰਹੇ। ਸਾਨੂੰ ਪਿੰਡਾਂ ਵਾਲਿਆਂ ਨੂੰ ਵੀ, ਸਾਰਿਆਂ ਨੂੰ, ਜਿੰਨੇ ਅਸੀਂ ਵਿਆਹ ਕਰਦੇ ਹਾਂ, ਅਸੀਂ ਲੋਕਾਂ ਨੂੰ ਇੰਨਾ ਵਿਆਹ ਕਰਕੇ ਜ਼ਹਿਰ ਨਾ ਖਿਲਾਈਏ। ਅਸੀਂ ਆਪਣੇ ਸਾਹਮਣੇ ਅੱਖਾਂ ਦੇ ਸਾਹਮਣੇ ਪ੍ਰੋਡਕਟ ਬਣਾਈਏ। ਜਿਹੜੇ ਤੁਹਾਨੂੰ ਆਪਣੇ ਪਿੰਡਾਂ ਦੇ ਵਿੱਚ ਵੀ ਜਿਹੜੇ ਹਲਵਾਈ ਆਉਂਦੇ ਆ, ਉਹ ਉਹਨਾਂ ਦੇ ਕਮਿਸ਼ਨ ਆ 50 60 ਰੁਪਈਆ, 70 ਰੁਪਈਏ ਇਹਦੇ 'ਚ, ਘਿਓ 'ਚ, ਹਰ ਚੀਜ਼ ਦੇ ਵਿੱਚ ਉਹ ਗੁੰਮਰਾਹ ਕਰਦੇ ਉਹਨੂੰ ਵੀ ਤੇ ਇਹ ਤੁਸੀਂ ਇੰਨਾ ਲਓਗੇ ਸਸਤਾ, ਅਸੀਂ ਸਸਤਾ ਲੈ ਦਿੰਦੇ ਜੀ 250 ਰੁਪਏ ਨੂੰ ਪਨੀਰ, ਅਤੇ ਪਨੀਰ ਤੁਹਾਨੂੰ 350 ਵਾਲਾ ਲੈਣ ਦੀ ਕੀ ਲੋੜ ਆ? ਉਹਨਾਂ ਤੋਂ ਬਚਣ ਦੀ ਲੋੜ ਆ। ਉਹ ਕਮਿਸ਼ਨ ਖੋਰੇ ਬਣ ਚੁੱਕੇ ਆ, ਜਿਵੇਂ ਅੱਜ ਕੱਲ੍ਹ ਬਹੁਤ ਹਰ ਤਰ੍ਹਾਂ ਦੀ ਕਮਿਸ਼ਨ ਚੱਲ ਪਿਆ ਵਾ। ਉਹਨਾਂ ਤੋਂ ਬਚਣ ਲਈ ਸਾਨੂੰ ਪਿੰਡਾਂ ਵਾਲਿਆਂ ਨੂੰ ਵੀ, ਸ਼ਹਿਰਾਂ ਵਾਲਿਆਂ ਨੂੰ ਵੀ, ਆਪਣੇ ਲੋਕ ਜਿਨ੍ਹਾਂ ਨੂੰ ਅਸੀਂ ਵਿਆਹਾਂ ਸ਼ਾਦੀਆਂ 'ਚ ਵੀ ਸੱਦਦੇ ਹਾਂ, ਉਹਨਾਂ ਦੀ ਸਿਹਤ ਦਾ ਵੀ ਧਿਆਨ ਰੱਖਣਾ ਚਾਹੀਦਾ।
ਤਾਂ ਕੁਛ ਅਜਿਹਾ ਤਰੀਕਾ ਹੈ ਕਿ ਜਿਹੜੀ ਆਮ ਪਬਲਿਕ ਹੈ ਆਪਣੇ ਆਪ ਟੈਸਟ ਕਰ ਸਕੇ ਘਰ ਦੇ ਵਿੱਚ ਕਿ ਇਹ ਨਕਲੀ ਦੁੱਧ ਹੈ ਜਾਂ ਅਸਲੀ, ਇਸ ਦੀ ਕੋਈ ਪਹਿਚਾਣ ਕਰਨ ਦਾ ਕੋਈ ਤਰੀਕਾ ਹੈ ਸੌਖਾ?
ਨਹੀਂ, ਨਕਲੀ ਦੁੱਧ ਨੂੰ ਤਾਂ ਟੈਸਟ ਕਰਨੀਆਂ ਕਿੱਟਾਂ ਆਉਂਦੀਆਂ ਨੇ ਜੀ, ਉਹ ਲੈ ਸਕਦੇ ਹੋ ਤੁਸੀਂ ਡਿਪਾਰਟਮੈਂਟਾਂ ਕੋਲ, ਮਿਲਕ ਫੈਡ ਕੋਲ ਵੀ ਹੈਗੀਆਂ, ਅੱਡ ਅੱਡ ਲੈ ਸਕਦੇ ਹੋ, ਮਿਲ ਜਾਂਦੀਆਂ ਬਾਹਰੋਂ ਬਾਜ਼ਾਰੋਂ ਮਿਲ ਜਾਂਦੀਆਂ। ਪਰ ਮੈਂ ਕਹਿੰਦਾ ਲਓ ਜੀ ਤੁਸੀਂ ਗਰੰਟੀ ਵਾਲੇ ਬੰਦੇ ਕੋਲੋਂ ਜੀ ਦੁੱਧ, ਤੁਹਾਨੂੰ ਫਾਰਮਰ ਵਧੀਆ ਲੈ ਕੇ ਆਉਂਦੇ ਉਹਨਾਂ ਕੋਲੋਂ ਲਓ, ਜਾਂ ਤੁਸੀਂ ਵਧੀਆ ਘੱਟੋ ਘੱਟ ਪੈਕਟ ਮਿਲਕ ਅਤੇ ਪੈਕਟ ਲਓ, ਜਾਂ ਫਿਰ ਸਿੱਧਾ ਫਾਰਮਰ ਤੋਂ। ਮਾੜੀ ਚੀਜ਼ ਨਹੀਂ ਮਿਲਦੀ, ਅਵੇਲੇਬਲ ਸਭ ਕੁਛ ਆ, ਅਸੀਂ ਉਹ ਚੰਗੀ ਲੈਣੀ ਨਹੀਂ ਚਾਹੁੰਦੇ, ਬਸ ਇੰਨਾ ਕੁ ਫਰਕ ਆ ਜੀ।
ਜੀ, ਸੋ ਸ਼ੁਕਰੀਆ।
ਸੋ ਬਾਕੀ ਇਹ ਸਨ ਦਲਜੀਤ ਸਿੰਘ, ਜਿਨ੍ਹਾਂ ਦੇ ਵੱਲੋਂ ਤਮਾਮ ਜਿਹੜੀ ਕਿ ਸੋਸ਼ਲ ਮੀਡੀਆ ਦੇ ਉੱਪਰ ਮਿਥ ਹੈਗੇ ਨੇ ਦੁੱਧ ਨੂੰ ਲੈ ਕੇ, ਉਹਨਾਂ ਦੇ ਉੱਪਰ ਆਪਣਾ ਸਪਸ਼ਟੀਕਰਨ ਦਿੱਤਾ ਗਿਆ। ਉਹਨਾਂ ਦਾ ਕਹਿਣਾ ਹੈ ਕਿ ਜੇਕਰ ਆਪਾਂ ਕੋਈ ਵਧੀਆ ਪ੍ਰੋਡਕਟ ਲੈਣ ਤਾਂ ਆਪਾਂ ਨੂੰ ਉਸ ਦੀ ਜਿਹੜੀ ਕੀਮਤ ਹੈ ਉਸ ਹਿਸਾਬ ਨਾਲ ਅਦਾ ਕਰਨੀ ਪਵੇਗੀ। ਸੋ ਵਧੇਰੇ ਅਪਡੇਟ ਲਈ ਜੁੜੇ ਰਹੋ ਹਮਦਰਦ ਟੀਵੀ ਨਾਲ। ਕੈਮਰਾ ਪਰਸਨ ਮੋਹਨ ਨਾਲ ਪਰਵਿੰਦਰ, ਚੰਡੀਗੜ੍ਹ।